ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਮੌਸਮ ਦੀ ਗੱਲ ਕਰਦੇ ਹਾਂ। Punjab ਦੇ ਵਿੱਚ ਇਸ ਵੇਲੇ ਵੈਸਟਰਨ ਡਿਸਟਰਬੈਂਸ ਐਕਟਿਵ ਹੈ, ਯਾਨੀ ਕਿ ਪੱਛਮੀ ਗੜਬੜੀ, ਯਾਨੀ ਕਿ Punjab ਦੀ ਲੋਕਲ ਭਾਸ਼ਾ ਦੇ ਵਿੱਚ ਇਸ ਨੂੰ ਪੱਛੋਂ ਦੀ ਵਾਹ ਵੀ ਕਿਹਾ ਜਾਂਦਾ ਹੈ। Punjab ਦੇ ਵਿੱਚ ਇਸ ਵਕਤ ਪੱਛਮ ਦੀਆਂ ਹਵਾਵਾਂ ਐਕਟਿਵ ਨੇ, ਜਿਸ ਕਾਰਨ ਅਗਲੇ 2-3 ਦਿਨਾਂ ਦੇ ਵਿੱਚ Punjab ਦੇ ਵਿੱਚ ਤਾਪਮਾਨ ਘਟਦਾ ਹੋਇਆ ਦੇਖਣ ਨੂੰ ਮਿਲ ਸਕਦਾ ਹੈ। ਧੁੰਦ ਵੀ ਵੱਧ ਸਕਦੀ ਹੈ, ਜਿਸ ਦੇ ਕਾਰਨ ਵਿਜ਼ੀਬਿਲਟੀ ਦੇ ਵਿੱਚ ਵੀ ਕਮੀ ਆ ਸਕਦੀ ਹੈ। ਇਸੇ ਵੈਸਟਰਨ ਡਿਸਟਰਬੈਂਸ ਦੇ ਕਾਰਨ ਪਹਾੜਾਂ ਦੇ ਵਿੱਚ ਬਰਫ਼ਬਾਰੀ ਵਧਣ ਦੇ ਅਸਾਰ ਵੀ ਨੇ, ਜਿਸ ਦੇ ਨਾਲ ਠੰਡ ਵੱਧ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਕਾਰਨ ਆਵਾਜਾਈ ਵੀ ਜਿਹੜੀ ਹੈ ਸਲੋ ਹੋ ਸਕਦੀ ਹੈ। ਪੱਛਮੀ ਹਵਾਵਾਂ ਦੇ ਐਕਟਿਵ ਹੋਣ ਦੇ ਨਾਲ ਜਿੱਥੇ ਠੰਡ ਵਧੇਗੀ, ਉਹਦੇ ਨਾਲ ਹੀ ਮਾਹਰਾਂ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਬੱਚੇ ਤੇ ਬਜ਼ੁਰਗ ਗਰਮ ਕੱਪੜੇ ਪਾ ਕੇ ਰੱਖਣ। ਜੇਕਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਸਵੇਰੇ ਸ਼ਾਮ ਘਰ ਤੋਂ ਬਾਹਰ ਨਾ ਨਿਕਲਿਆ ਜਾ ਸਕੇ, ਗਰਮ ਕੱਪੜੇ ਪਾਉਣ ਦੀ ਸਲਾਹ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਖਾਣ ਪੀਣ ਦੇ ਵਿੱਚ ਵੀ ਖਾਸ ਹਦਾਇਤਾਂ ਮੌਸਮ ਮਾਹਰਾਂ ਅਤੇ ਸਿਹਤ ਮਾਹਰਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਆਓ ਸੁਣਦੇ ਹਾਂ ਮੌਸਮ ਵਿਗਿਆਨੀਆਂ ਅਤੇ ਮੌਸਮ ਮਾਹਰਾਂ ਵੱਲੋਂ ਅਗਲੇ 2-3 ਦਿਨ ਦੇ ਮੌਸਮ ਦੇ ਬਾਰੇ ਵਿੱਚ ਕੀ ਚੇਤਾਵਨੀ ਅਤੇ ਕੀ ਸਲਾਹ ਦਿੱਤੀ ਗਈ ਹੈ।
आगे अब देखिए 3 से 4 दिन मौसम ठीक रहेगा, कोई बारिश की संभावना नहीं है। इस बीच में जैसे आप देख रहे हैं कि पिछले 48 आवर्स में कुछ तापमान में कमी आई है, उसका मुख्य कारण ये रहा कि हिमाचल और आसपास के इलाकों में बर्फबारी हो रही और नीचे भी Punjab हरियाणा में बारिश हुई, उससे टेम्परेचर कुछ कम आया है। तो सिर्फ इतना है कि तापमान आगे कुछ कम रहेंगे और कुछ कोल्ड वेव कंडीशंस भी कहीं पे हो सकती है मॉर्निंग और इवनिंग our में। जहाँ तक फॉग की बात है, फॉग की संभावना नहीं है, बहुत कम है, अगर होगी भी तो बहुत कम होगी। और इसके बाद फिर जो है बीच बीच में दिसंबर में कुछ हल्के पश्चिमी विक्षोभ और भी हैं, लेकिन जो भी एकदम से ड्राई सीजन चल रहा था उसको ज़रूर राहत मिली है, क्योंकि ड्राइनेस का पीरियड ख़त्म हो गया है। हालांकि बारिश तो स्लो हुई है, हल्की हुई है, लेकिन इसका फ़ायदा ज़रूर रहेगा, खासकर पोल्यूशन को कम करने में, ड्राइनेस को कम करने में। और जैसे आगे ठंड आएगी तो और ज़्यादा एक तरह से विंटरी सीजन का भी फीलिंग होगा। ये देखिए कोल्ड वेव का एडवाइजरी है, 3 से 4 दिन का अलर्ट है, येलो अलर्ट कोल्ड वेव का, कि सुबह शाम थोड़ा सा प्रिकॉशन लेना है, क्योंकि टेम्परेचर अब 10 से नीचे आ चुके हैं और मिनिमम टेम्परेचर 10 से नीचे आते हैं तो कोल्ड वेव की संभावनाएं बनती हैं, तो वही ध्यान रखना पड़ेगा। फॉग की जैसे मैंने कहा कि ऐसा नहीं है कि बहुत डेंस फॉग आ जाएगी, लगातार फॉग रहेगी, अगर आएगी भी तो थोड़े समय के लिए मॉर्निंग इवनिंग में कुछ हिस्सों में आ सकती है।
ਸੋ ਵੈਸਟਰਨ ਡਿਸਟਰਬੈਂਸ ਦੇ ਚਲਦੇ ਇੱਕ ਦੋ ਦਿਨ ਚ ਮੌਸਮ 'ਚ ਕਾਫੀ ਤਬਦੀਲੀਆਂ ਆਉਣ ਵਾਲੀਆਂ। ਸਡਨਲੀ ਫੌਗ ਆਏਗੀ, ਹੇਜ਼ੀਨੈਸ ਆਏਗੀ, ਵਿਜ਼ਿਬਿਲਟੀ ਵੀ ਘਟੇਗੀ, ਲੇਕਿਨ ਇਹਦੇ ਨਾਲ ਨਾਲ ਠੰਡ ਵੀ ਵਧੇਗੀ, ਠੰਡੀਆਂ ਹਵਾਵਾਂ ਵੀ ਚੱਲਣਗੀਆਂ। ਸੋ ਸਾਰਿਆਂ ਨੂੰ, ਸਪੈਸ਼ਲੀ ਬੱਚਿਆਂ ਔਰ ਬਜ਼ੁਰਗਾਂ ਨੂੰ ਇਸ ਤੋਂ ਇਹਤਿਆਤ ਰੱਖਣ ਦੀ ਲੋੜ ਹੈ।
ਠੰਡ ਸਵੇਰੇ ਔਰ ਸ਼ਾਮ ਨੂੰ ਘਰੋਂ ਬਾਹਰ ਨਾ ਨਿਕਲਣ ਜੇ ਆਵਸ਼ਕਤਾ ਨਹੀਂ ਹੈ, ਤੇ ਦੁਪਹਿਰੇ ਜੇ ਸੈਰ ਕਰਨ ਜਾਣਾ, ਬਜ਼ੁਰਗਾਂ ਨੂੰ ਬੜਾ ਸੈਰ ਦਾ ਸ਼ੌਕ ਹੁੰਦਾ ਹੈ ਔਰ ਸਿਹਤ ਲਈ ਵੀ ਚੰਗੀ ਹੈ, ਤੇ ਦੁਪਹਿਰੇ ਜਾਣ ਜਦੋਂ ਧੁੱਪ ਨਿਕਲੀ ਹੋਵੇ, ਉਦੋਂ ਸੈਰ ਲਈ ਜਾਣ, ਅਦਰਵਾਈਜ਼ ਸੈਰ ਤੋਂ ਰਿਫਰੇਨ ਕਰਨ। ਪਲੱਸ ਇਹਦੇ 'ਚ ਖਾਣ ਪੀਣ ਦਾ ਵੀ ਖਿਆਲ ਰੱਖਣਾ ਪਏਗਾ। ਤਰਲ ਪਦਾਰਥ ਜ਼ਿਆਦਾ ਖਾਣੇ ਨੇ ਔਰ ਬਹੁਤ ਜ਼ਿਆਦਾ ਹੈਵੀ ਚੀਜ਼ਾਂ ਨਹੀਂ ਖਾ ਲੈਣੀਆਂ, ਕਿਉਂਕਿ ਐਕਟੀਵਿਟੀ ਘਟ ਜਾਏਗੀ, ਤੇ ਇਮਿਊਨਿਟੀ ਵਾਲੀਆਂ ਚੀਜ਼ਾਂ ਜ਼ਿਆਦਾ ਖਾਣੀਆਂ। ਇਮਿਊਨਿਟੀ 'ਚ ਸਾਨੂੰ ਜਿੰਨੇ ਵੀ ਹਰਬਸ ਹੈਗੇ ਉਹ ਸਾਰੇ, ਤੁਲਸੀ ਦਾ ਇਸਤੇਮਾਲ ਕਰੋ, ਅਦਰਕ ਦਾ ਇਸਤੇਮਾਲ ਕਰੋ, ਐਲੋਵੇਰਾ ਕਰੋ, ਆਂਵਲਾ ਕਰੋ, ਇਹਨਾਂ ਸਾਰੀਆਂ ਚੀਜ਼ਾਂ ਦਾ ਹਰਬ ਤੁਸੀਂ ਟੀ ਬਣਾ ਕੇ ਕਾੜਾ ਪੀ ਸਕਦੇ ਹੋ, ਤੁਹਾਡੀ ਇਮਿਊਨਿਟੀ ਸਟਰੋਂਗ ਰਹੇਗੀ, ਪਲੱਸ ਤੁਸੀਂ ਠੰਡ ਤੋਂ ਬਚੇ ਰਹੋਗੇ। ਸਿਰ ਔਰ ਕੰਨ ਔਰ ਪੈਰ, ਇਹ ਜਿਹਦੇ ਤਿੰਨ ਕਵਰਡ ਰਹਿਣਗੇ, ਉਹਨੂੰ ਠੰਡੀ ਹਵਾ ਕੁਛ ਨਹੀਂ ਕਹੇਗੀ। ਇਹ ਆਪਣੇ ਢੱਕ ਕੇ ਰੱਖੋ ਜੇ ਤੁਸੀਂ ਹਵਾ 'ਚ ਜਾਣਾ ਹੈ, ਔਰ ਡਿਸਟਰਬੈਂਸਸ ਦੇ ਦੌਰਾਨ ਆਪਣੇ ਆਪ ਨੂੰ ਬਚਾ ਕੇ। ਦੇਖੋ, ਜਦੋਂ ਵੀ ਮੌਸਮ 'ਚ ਹੇਜ਼ੀਨੈਸ ਆਉਂਦੀ ਹੈ, ਵਿਜ਼ੀਬਿਲਟੀ ਘਟਦੀ ਹੈ, ਤੇ ਜਿਹੜੇ ਸਾਡੇ ਲੰਗਸ ਦੀ ਬ੍ਰਾਂਚੇਸ ਹੈ, ਬ੍ਰੌਂਕੀਓਲਸ ਹੈ, ਉਹ ਕੰਸਟ੍ਰਿਕਟ ਕਰ ਜਾਂਦੇ, ਠੰਡ ਨਾਲ ਸਿਕੁੜ ਜਾਂਦੇ ਨੇ। ਸਿਕੁੜ ਜਾਂਦੇ ਹੈ ਤੇ ਆਕਸੀਜਨ ਘੱਟ ਆਉਂਦੀ ਹੈ ਫੇਫੜਿਆਂ 'ਚ। ਆਕਸੀਜਨ ਘੱਟ ਆਉਣ ਦੇ ਕਾਰਨ ਇਹ ਠੰਡ ਦੀ ਪ੍ਰੋਬਲਮ ਆ ਜਾਂਦੀ ਹੈ। ਉਹਦਾ ਇਲਾਜ ਇਹ ਹੈ ਕਿ ਜੇ ਅਸੀਂ ਪਰਮਾਨੈਂਟ ਪ੍ਰਾਣਾਯਾਮ ਤੇ ਆ ਜਾਈਏ ਤਾਂ ਕਿ ਲੰਗਸ ਦੀ ਕਪੈਸਿਟੀ ਵੱਧ ਜਾਏ, ਜਾਂ ਸ਼ੰਖ ਵਜਾਈਏ ਜਾਂ ਬਲੂਨ ਫੁਲਾਈਏ, ਇਹ ਪਰਮਾਨੈਂਟ ਕਰਨੀ ਪਏਗੀ, ਇੱਕ ਦਿਨ 'ਚ ਨਹੀਂ ਹੋਏਗਾ, ਤੇ ਤੁਹਾਡੇ ਲੰਗਸ the capacity as a whole ਵੱਧ ਜਾਏਗੀ। ਇੱਕ ਸਮੋਕ ਤੋਂ ਹਰ ਬੰਦਾ ਬਚੇ। ਪੈਸਿਵ ਸਮੋਕਿੰਗ ਵੀ ਬਹੁਤ ਮਾੜੀ ਹੈ। ਐਕਟਿਵ ਤਾਂ ਅਸੀਂ ਜਿਹੜਾ ਲੈਂਦੇ ਹਾਂ, ਲੇਕਿਨ ਪੈਸਿਵ ਹੈ ਕਿ ਨੇੜੇ ਤੇੜੇ ਤੋਂ ਆ ਰਹੀ ਹੈ, ਉਹਦੇ ਤੋਂ ਵੀ ਬਚਣਾ ਹੈ। ਹਾਂ, ਹੀਟਰ ਵੀ ਡਰਾਈ ਹੀਟਰ ਤੋਂ ਬਚਣ ਲੋਕ। ਠੰਡ ਤੋਂ ਬਚਣ ਲਈ ਹੀਟਰ ਦਾ ਇਸਤੇਮਾਲ ਕਰਦੇ ਨੇ, ਆਇਲ ਵਾਲਾ ਹੀਟਰ ਇਸਤੇਮਾਲ ਕਰੋ ਔਰ ਰੂਮ ਹੀਟ ਕਰੋ, ਸਰੀਰ ਨੂੰ ਹੀਟ ਨਾ ਕਰੋ। ਇਹ ਚੀਜ਼ਾਂ ਦਾ ਖਿਆਲ ਰੱਖਣਾ ਹੈ। ਪਲੱਸ ਕਈ ਲੋਕ ਕਾਰਾਂ 'ਚ ਰਾਤ ਨੂੰ ਪੂਰੀ ਪੂਰੀ ਰਾਤ ਹੀਟਰ ਔਨ ਕਰਕੇ ਸੌਂ ਜਾਂਦੇ ਨੇ ਔਰ ਸਵੇਰੇ ਰਾਮ ਨਾਮ ਸੱਤਿ ਹੋ ਜਾਂਦਾ ਹੈ। ਉਸ ਤੋਂ ਵੀ ਬਚਣ, ਥੋੜ੍ਹੀ ਥੋੜ੍ਹੀ ਵਿੰਡੋ ਪੈਨ ਖੋਲ੍ਹ ਕੇ ਆਪਣਾ ਖਿਆਲ ਰੱਖਣ। ਇਹ ਦੇਖੋ, ਮੌਸਮ ਇਹਤਿਆਤ ਰੱਖਣ ਵਾਲਾ ਹੈ। ਇਸੀ ਤਰ੍ਹਾਂ ਜਿਹੜੇ ਜਿੰਨੇ ਵੀ ਕਾਰਾਂ ਵਾਲੇ, ਕਾਰ ਓਨਰਸ ਨੇ, ਫੌਗ ਲਾਈਟਾਂ ਉਹਨਾਂ ਦੀਆਂ ਤਿਆਰ ਹੋ ਜਾਣੀਆਂ ਚਾਹੀਦੀਆਂ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਲਾਈਫ ਸੇਵਿੰਗ। ਔਰ ਜੇ ਰਾਤ ਨੂੰ ਤੁਸੀਂ ਜਾ ਰਹੇ ਹੋ, ਡੈਂਸ ਫੌਗ ਹੈ, then you have to follow some big vehicle, ਤਾਂ ਹੀ ਬਚੋਗੇ। ਸੋ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖ ਕੇ, ਹਰ ਮੌਸਮ ਈਸ਼ਵਰ ਦੀ ਦੇਣ ਹੈ, ਉਹਦਾ welcome ਕੀਤਾ ਜਾਏ, ਲੇਕਿਨ ਇਹਤਿਆਤ ਵਰਤੇਂ ਜੀ।